ਕੋਣੇ 10 ਵਜੇ ਮੇਰੇ ਘਰ ਟਾਈਮ ਨੀਗਾ ਤੇ ਉਹ ਡਿਊਟੀ ਆਫਰ ਹੀ ਦਾ ਘਰ ਨੂੰ ਜਾ ਰਹੀਗਾ ਵਾਪਸ ਤਾਂ ਪਿੱਛੋਂ ਤੇਜ਼ ਰਫਤਾਰ ਗੰਡੀ ਆਈ ਨਾ ਉਹਦੇ ਵਿੱਚ ਜਾ ਕੇ ਟਕਰਾਈ ਪਿੱਛੋਂ ਪਿੱਛੋਂ ਟਕਰਮਾਰੀ ਤਾਂ ਅਗਲੇ ਸਾਈਡ ਉਹਦਾ ਜਿੰਮੇਕਾਰ ਨੇ ਮੌਕੇ ਦੇ ਮੋੜ ਹੋ ਜੀ ਗਏ ਤਿੰਨ ਘੰਟਾ ਜੀ ਤੇ ਕਲਾਕਲਾ ਬ੍ਰਦਰ ਹੀ ਆ ਸਾਲਾ ਮੇਰਾ ਪੈਟਰੋਲ ਪੰਪ ਤੇ ਕਰਦਾ ਹੀਗਾ ਨੌਕਰੀ ਜੀ ਨਾ ਉਹ ਇੰਡੀਆ ਅਮਰਜੀਤ ਸਿੰਘ ਸਤਕਾਰ ਪਾਸ ਦੇ ਸਾਹਮਣੇ ਇੰਡੀਆਨ ਪੈਟਰੋਲ ਪੰਪ ਉਥੇ ਕਰਦਾ ਹੀਗਾ ਨੌਕਰੀ ਐ ਕੋਣੇ 10 ਵਜੇ ਮੇਰੇ ਖਿਆਲ ਨਾਲ ਟਾਈਮ ਨਹੀਂ ਗਾ ਤੇ ਉਹ ਡਿਊਟੀ ਆਫਰ ਹੀ ਦਾ ਘਰ ਨੂੰ ਜਾ ਰਿਹਾ ਹੀਗਾ ਵਾਪਸ ਤਾਂ ਪਿੱਛੋਂ ਤੇਜ਼ ਰਫਤਾਰ ਗੱਡੀ ਆਈ ਤਾਂ ਉਹਦੇ ਵਿੱਚ ਜਾ ਕੇ ਟਕਰਾਈ ਪਿੱਛੋਂ ਪਿੱਛੋਂ ਟੱਕਰ ਮਾਰੀ ਤਾਂ ਅਗਲੇ ਸਾਈਡ ਉਹਦਾ ਡਿੱਗਣੇ ਕਾਰਨ ਮੌਕੇ ਦੇ ਮੋਰ ਹੋ ਗਈ ਭਾਈ ਸਿਕੂਟੀ ਤੇ ਯਾਰ ਹਾਂਜੀ ਅਮਰਜੀਤ ਸਿਕੂਟੀ ਦੇ ਸਵਾਰੀ ਗਾ ਤਾਂ ਪੁਲਿਸ ਮੁਲਾਜ਼ਮੀਆਂ ਕੇ ਭਾੜੀ ਜੋ ਪਿੱਛੋਂ ਆ ਰਹੇ ਗੱਡੀ ਦੇ ਡਰਾਈਵਿੰਗ ਕਰਕੇ ਉਹਨਾਂ ਨੇ ਤੇ ਤੇਜ਼ ਰਫਤਾਰ ਗੱਡੀ ਲਿਆਂਦੀ ਤਾਂ ਪਿੱਛੋਂ ਮਾਰੀ ਆਣ ਕੇ ਤਾਂ ਮੌਕੇ ਦੀ ਅਮਰਜੀਤ ਦੀ ਮੌਤ ਹੋ ਗਈ ਤਿੰਨ ਘਣਾ ਜੇ ਤੇ ਕਲਾਕ ਲਾ ਬ੍ਰਦਰ ਹੀ ਆ। ਕਮਾਨ ਵਾਲਾ ਘਰ ਫਾਦਰੋਂ ਮਗਾਰ ਦੇ ਡਿਊਟੀ ਕਰਦੇ ਨਾ ਤੇ ਇਹ ਪੈਟਰੋਲ ਪੰਪ ਦੇ ਜੋ ਵੀਗਾ ਥੋੜੀ ਬਹੁਤ ਸੱਲਦੀ ਨਾਲ ਗੁਜ਼ਾਰਾ ਕਰਦੇ ਹੀ ਬਾਈ। ਜਿੰਟਾ ਸਾਡਾ ਭੈਣ ਦਾ ਲੜਕਾ ਹੀ ਅਮਰਜੀਤ ਸਿੰਘ ਪੰਪ ਤੇ ਜੁੜੀ ਕਰਦਾ ਸੀ। ਉਥੋਂ ਛੁੱਟੀ ਕਰਕੇ ਘਰ ਨੂੰ ਜਾ ਰਿਹਾ ਪਿੱਛੋਂ ਗੱਡੀ ਆਈ ਪੁਲਿਸ ਸਪੀਡ ਚ ਉਹਦੇ ਵਿੱਚ ਮਾਰੀ। ਤੋਨੂੰ ਚੁੱਕ ਕੇ ਅਗਲੇ ਬੰਨੇ ਗੁੰਡ ਤੇ ਮਾਰ ਕੇ ਅਗਲੇ ਬੰਨੇ ਡਿੱਗਾ ਜਾ ਕੇ ਤੇ ਤਰਜੀ ਉਹਦਾ ਸਿਰ ਪਿੱਛੋਂ ਸਾਰਾ ਖੁੱਲ ਗਿਆ। ਤੋ ਦੀ ਮੌਕੇ ਤੇ ਮੌਤ ਹੋ ਗਈ ਆ ਜੀ ਉਹ ਪੁਲਿਸ ਮੁਲਾਜ਼ਮ ਹੈ ਜੀ ਕੋਈ ਨੱਕ ਡਿਊਟੀ ਤੋਂ ਵੀ ਪਤਾ ਨਹੀਂ ਕਹਿੰਦੇ ਡਿਊਟੀ ਤੋਂ ਜਾ ਰਿਹਾ ਹੁਣ ਇਹ ਤੇ ਪਤਾ ਨਹੀਂ ਡਿਊਟੀ ਤੋਂ ਜਾ ਰਿਹਾ ਜਿੱਤੀ ਆ ਜੀ ਹਾਂਜੀ ਉਹਨਾਂ ਦੀ ਵੀ ਧੱਤ ਹੋ ਗਈ ਆ ਹਸਪਤਾਲ ਚ ਆ ਕੇ ਵੀ ਦਮ ਤੋੜ ਕੇ ਹਾਂਜੀ ਸੇਰ ਉਹਨਾਂ ਦਾ ਵਜਾ ਗੱਡੀ ਵਾਲੇ ਦਾ ਸੀਸ ਨਾ ਸਿਰ ਵੱਜਣ ਕਰਕੇ ਹੋਈ ਸਾਡੇ ਲੜਕੇ ਦਾ